ਲਓ ਵੀ ਬੇਲੀਓ, ਸ਼ਾਮ ਦਾ ਮਾਹੌਲ ਦਿਖਾਉਣੇ ਆ ਮੋਟਰ ਦਾ ਤੁਹਾਨੂੰ। ਚਾਰੇ ਪਾਸੇ ਹਰਿਆਲੀ ਹਰਿਆਲੀ ਆ ਤੇ ਇੱਧਰ ਚੋਬਰ ਧੋਈ ਜਾਂਦਾ ਗੱਡੀ। ਇਹ ਕਹਿੰਦਾ ਅੱਜ ਮੈਂ ਨਹਿਰ ਤੇ ਪਾਣੀ ਦੇ ਨਾਲ ਗੱਡੀ ਧੋਣੀ ਆ, ਕਿਉਂਕਿ ਸਰਵਿਸ ਸਟੇਸ਼ਨ ਤੇ ਕਹਿੰਦਾ ਬਈ ਕੈਮੀਕਲ ਵਾਲਾ ਪਾਣੀ ਹੁੰਦਾ ਤੇ ਉੱਚੇ ਪੱਤਣ ਵਾਲਾ ਜਿਹੜਾ ਪਾਣੀ ਹੁੰਦਾ। ਤੇ ਆਹ ਆਪਣੀ ਚੱਲੀ ਜਾਂਦੀ ਆ ਨਿੱਕੀ ਮੋਟਰ ਤੇ ਨਹਿਰ ਦਾ ਪਾਣੀ ਜਿਹੜਾ ਆਈ ਜਾਂਦਾ ਤੇ ਨਾਲ ਦੀ ਨਾਲ ਧੋਈ ਜਾਂਦਾ ਗੱਡੀ। ਤੇ ਐਦੋਂ ਬਾਅਦ ਆਪਾਂ ਪਾਵਾਂਗੇ ਬੂਟਿਆਂ ਨੂੰ ਪਾਣੀ। ਤੇ ਇਹਨੇ ਜਦੋਂ ਕੰਮ ਨਿਬੇੜ ਲਿਆ ਤੇ ਮੈਂ ਸੋਚਿਆ ਵੀ ਚਲੋ ਸਾਰੇ ਭਰਾਵਾਂ ਨੂੰ ਆਪਾਂ ਜਿਹੜਾ ਸ਼ਾਮ ਦਾ ਮਾਹੌਲ ਦਿਖਾਉਣੇ ਆ। ਤੇ ਅੱਜ ਅਸੀਂ ਬਾਈ ਜਿਹੜੀ ਕਟਿੰਗ ਕਰਨ ਲੱਗੇ ਸੀ, ਕਿਉਂਕਿ ਅੱਜ ਮਾਲੀ ਨੇ ਆਉਣਾ ਸੀਗਾ ਤੇ ਮਾਲੀ ਨੂੰ ਹੋ ਗਿਆ ਬੁਖਾਰ, ਤੇ ਅਸੀਂ ਆ ਥੋੜੀ ਜਿਹੀ ਕਟਿੰਗ ਕਰੀ ਹੈ ਤੇ ਸਵੇਰ ਆਊਗਾ ਮਾਲੀ। ਤੇ ਕਾਫੀ ਭਰਾਵਾਂ ਦੇ ਨਾ ਫੋਨ ਮੈਸੇਜ ਆਉਂਦੇ ਹੁੰਦੇ ਆ ਕਿ ਬਾਈ ਅਸੀਂ ਕਿਹੜੇ ਮਹੀਨੇ ਦੇ ਵਿੱਚ ਜਿਹੜੀ ਬੂਟਿਆਂ ਦੀ ਕਟਿੰਗ ਕਰਵਾਈਏ, ਬਲੈਕ ਫਾਈਕਸ ਦੀ ਜਾਂ ਪਾਂਡੇ ਦੀ ਜਾਂ ਹੈਜ ਦੀ। ਤਾਂ ਹੁਣ ਜਿਹੜਾ ਅੱਠਵਾਂ ਮਹੀਨਾ ਬਾਈ, ਉਹ ਬਿਲਕੁਲ ਪ੍ਰੋਪਰ ਕਟਾਈ ਵਾਲਾ, ਕਿਉਂਕਿ ਦਸਵੇਂ ਮਹੀਨੇ ਦੇ ਵਿੱਚ ਜਿਹੜੀ ਠੰਡ ਪੈਣੀ ਸਟਾਰਟ ਹੋ ਜਾਂਦੀ ਆ ਤੇ ਬੂਟਿਆਂ ਦੀ ਜਿਹੜੀ ਗਰੋਥ ਵੀ ਉਹ ਸਲੋ ਹੋ ਜਾਂਦੀ ਆ। ਤੇ ਹੁਣ ਬਿਲਕੁਲ ਜਿਹੜਾ ਸਹੀ ਟਾਈਮ ਅੱਠਵੇਂ ਮਹੀਨੇ ਦੇ ਵਿੱਚ ਵਿੱਚ ਤੁਸੀਂ ਭਲਾ ਤੁਹਾਡੇ ਬਲੈਕ ਫਾਈਕਸ ਲੱਗਿਆ ਵਾ, ਭਲਾ ਪੀਲਾ ਪਾਂਡਾ ਲੱਗਿਆ ਵਾ ਤੇ ਭਲਾ ਹੈਜ ਲੱਗੀ ਆ, ਤੇ ਹੁਣ ਤੁਸੀਂ ਇਹਦੀ ਅੱਠਵੇਂ ਮਹੀਨੇ ਦੇ ਵਿੱਚ ਜੇਕਰ ਕਟਿੰਗ ਕਰਵਾ ਦੋਗੇ ਤਾਂ ਡੇਢ ਕੁ ਮਹੀਨੇ ਦੇ ਵਿੱਚ ਇਹ ਜਿਹੜੀ ਕਟਿੰਗ ਆ, ਭਲਾ ਤੁਸੀਂ ਜ਼ਿਆਦਾ ਕਰਵਾ ਦਿਓ ਭਲਾ ਘੱਟ ਕਰਵਾ ਦਿਓ, ਉਹ ਕਵਰ ਕਰ ਜੂਗੀ ਪੂਰੀ ਜਦੋਂ ਨੂੰ ਠੰਡ ਪੈਣੀ ਸਟਾਰਟ ਹੋਣੀ ਆ। ਤੇ ਉਸ ਤੋਂ ਬਾਅਦ ਬੂਟੇ ਜਿਹੜੇ ਉੱਪਰੇ ਜੇ ਨਹੀਂ ਲੱਗਦੇ, ਉਹ ਦੁਬਾਰਾ ਆਪਦਾ ਫੇਰ ਉਸੇ ਕੰਡੀਸ਼ਨ ਦੇ ਵਿੱਚ ਹੀ ਆ ਜਾਂਦੇ ਆ ਜਿਹੜੀ ਕੰਡੀਸ਼ਨ ਦੇ ਵਿੱਚ ਆਪਾਂ ਬੂਟੇ ਕਟਾਉਣੇ ਆ। ਤੇ ਅੱਠਵਾਂ ਮਹੀਨਾ ਬਿਲਕੁਲ ਸਹੀ ਸਮਾਂ ਜਿਹੜਾ ਬੂਟੇ ਕਟਾਉਣ ਦਾ। ਤੇ ਆਪਣੇ ਵੀ ਬਾਈ ਬੂਟੇ ਜਿਹੜੇ ਕਾਫੀ ਵੱਡੇ ਹੋ ਗਏ ਆ। ਅੱਜ ਜਿਹੜਾ ਆਪਣੇ ਮਾਲੀ ਆਉਂਦਾ ਹੁੰਦਾ ਫਰੀਦਕੋਟ ਤੋਂ, ਉਹਨੂੰ ਹੋ ਗਿਆ ਬੁਖਾਰ, ਤੇ ਅੱਜ ਆ ਅਸੀਂ ਹੈਜ ਤਾਂ ਕੱਟਤੀ ਤੇ ਕੱਲ੍ਹ ਨੂੰ ਨਾਲੇ ਤਾਂ ਕਰਾਂਗੇ ਘਾਹ ਦੀ ਕਟਿੰਗ ਤੇ ਨਾਲੇ ਸਾਰੇ ਬੂਟਿਆਂ ਦੀ ਜਿਹੜੀ ਕਟਿੰਗ ਕਰਾਂਗੇ। ਤੇ ਐਦੋਂ ਬਾਅਦ ਫਿਰ ਆਪਾਂ ਕਰਾਂਗੇ ਫਰਵਰੀ ਦੇ ਲਾਸਟ ਦੇ ਵਿੱਚ ਕਟਿੰਗ, ਕਿਉਂਕਿ ਉਸ ਤੋਂ ਬਾਅਦ ਨਵੀਂ ਜਿਹੜੀ ਫੋਟੋ ਸਟਾਰਟ ਹੋ ਜਾਂਦੀ ਹੈ ਮਾਰਚ ਮਹੀਨੇ ਦੇ ਵਿੱਚ। ਤੇ ਆਹ ਹੈਗਾ ਬਾਈ ਆਪਣਾ ਬੈਕ ਸਾਈਡ ਤੇ ਪਾਰਕ, ਤੇ ਆਹ ਆਪਾਂ ਪੰਛੀਆਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤੇ ਇਹਦੇ ਵਿੱਚ ਜਿਹੜਾ ਚਿੜੀਆਂ ਰਹਿਣ ਬਸੇਰੇ ਕਰਨਗੀਆਂ। ਤੇ ਆਹ ਲਾਟਣਾਂ ਆਪਣੇ ਭਰਾਵਾਂ ਨੇ ਆਪਾਂ ਨੂੰ ਗਿਫਟ ਕਰੀਆਂ ਸੀਗੀਆਂ, ਇੱਕ ਉਧਰਲੇ ਪਾਸੇ ਪਈ ਆ, ਤੇ ਉਹਨਾਂ ਦੇ ਵਿੱਚ ਜਿਹੜੇ ਆਪਾਂ ਆਲ੍ਹਣੇ ਲਾਏ ਸੀ ਉਹਨਾਂ ਦੇ ਵਿੱਚ ਚਿੜੀਆਂ ਨੇ ਜਿਹੜੇ ਰਹਿਣ ਬਸੇਰੇ ਕਰ ਲਏ ਆ। ਇੱਧਰ ਵੀ ਆਪਦਾ ਆਲ੍ਹਣਾ ਪਾਲਿਆ ਵਿੱਚ ਤੇ ਇੱਧਰਲੇ ਆਲ੍ਹਣੇ ਦੇ ਵਿੱਚ ਵੀ ਜਿਹੜੀਆਂ ਚਿੜੀਆਂ ਉਹ ਰਹਿਣੀਆਂ ਸਟਾਰਟ ਹੋ ਗਈਆਂ। ਤੇ ਬਾਕੀ ਹਰਿਆਲੀ ਕਰੋ ਚੈੱਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਾਫੀ ਭਰਾਵਾਂ ਦੇ ਨਾ ਸਵਾਲ ਸੀਗੇ ਕਿ ਬਾਈ ਇੰਨੀ ਜ਼ਿਆਦਾ ਸ਼ਾਈਨਿੰਗ ਕਾਹਦੇ ਨਾਲ ਆਉਂਦੀ ਆ, ਕੀ ਪਾਉਣੇ ਇਹਨਾਂ ਨੂੰ। ਇਹਨਾਂ ਦਾ ਬਾਈ ਇੱਕ ਤਾਂ ਸਭ ਤੋਂ ਵੱਡਾ ਕਾਰਨ ਆ ਵੀ ਆਪਾਂ ਜਿਹੜਾ ਨਹਿਰ ਦਾ ਪਾਣੀ ਪਾਉਣੇ ਆ ਇਹਨਾਂ ਨੂੰ, ਕੋਈ ਬੋਰ ਦਾ ਪਾਣੀ ਨਹੀਂ ਪਾਉਂਦੇ।
ਤੇ ਸਿਰਫ ਇਹਨੂੰ ਨਹਿਰ ਦਾ ਪਾਣੀ ਪੈਂਦਾ। ਇੱਕ ਤਾਂ ਸਭ ਤੋਂ ਵੱਡਾ ਕਾਰਨ ਉਹ ਆ ਵੀ ਪਾਣੀ ਇਹਨਾਂ ਨੂੰ ਜਿਹੜਾ ਨਹਿਰ ਦਾ ਪੈਂਦਾ ਕਰਕੇ ਇੰਨੀ ਜ਼ਿਆਦਾ ਸ਼ਾਈਨਿੰਗ ਆ। ਤੇ ਦੂਜੀ ਆਪਾਂ ਬਈ ਇਹਨਾਂ ਨੂੰ ਡੀਏਪੀ ਜਿਹੜੀ ਪਾ ਦਿੰਦੇ ਹੁੰਦੇ ਦਸ ਪੰਦਰਾਂ ਦਿਨਾਂ ਬਾਅਦ, ਕਿਉਂਕਿ ਇਹਨਾਂ ਤੋਂ ਕਿਹੜਾ ਕੋਈ ਆਪਾਂ ਵੀ ਫਲ ਲੈਣਾ ਨਾ, ਵੀ ਆਪਾਂ ਨੂੰ ਜਿਹੜਾ ਨੁਕਸਾਨ ਹੋਊਗਾ। ਡੀਏਪੀ ਦੇ ਨਾਲ ਜਿਹੜੇ ਉਹ ਬਿਲਕੁਲ ਬਲੈਕ ਹੋ ਜਾਂਦੇ ਆ। ਪੀਲਾ ਪਾਂਡੇ ਦਾ ਵੀ ਰੰਗ ਬਹੁਤ ਸੋਹਣਾ ਨਿਕਲਦਾ ਤੇ ਬਲੈਕ ਫਾਈਕਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ। ਤੇ ਆਹ ਬੂਟਾ ਬਾਈ ਆਪਾਂ ਸ਼ਿਮਲੇ ਤੋਂ ਲਿਆ ਕੇ ਲਾਇਆ ਸੀਗਾ ਤੇ ਤਕਰੀਬਨ ਜੇ ਇਹ ਗੱਲ ਕਰੀਏ ਤਾਂ ਚੌਵੀ ਪੱਚੀ ਫੁੱਟ ਦੇ ਕਰੀਬ ਇਹ ਚਲਾ ਗਿਆ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਇਹਦੀ ਜਿਹੜੀ ਉਚਾਈ ਆ ਉਹ ਸੱਤਰ ਤੋਂ ਅੱਸੀ ਫੁੱਟ ਚਲੀ ਜਾਂਦੀ ਆ। ਤੇ ਦੇਖਦੇ ਆਂ ਵੀ ਕਿੰਨੇ ਟਾਈਮ ਦੇ ਵਿੱਚ ਜਿਹੜੀ ਇਹਦੀ ਇੰਨੀ ਉਚਾਈ ਉਹ ਬਣੂਗੀ। ਤੇ ਕੱਲ੍ਹ ਨੂੰ ਆਪਾਂ ਪ੍ਰੋਪਰ ਜਿਹੜੀ ਵੀਡੀਓ ਪਾਵਾਂਗੇ ਕਟਿੰਗ ਦੀ ਤੇ ਕਿਸ ਤਰ੍ਹਾਂ ਜਿਹੜੇ ਨਵੇਂ ਡਿਜ਼ਾਈਨ ਬਣਾਏ ਆ। ਤੇ ਇਧਰਲੇ ਪਾਸੇ ਚੋਬਰ ਪੂਰਾ ਲੱਗਿਆ ਪਿਆ ਗੱਡੀ ਧੋਣ। ਤੇ ਆਹ ਬਾਈ ਹੈਗੇ ਆਪਣੇ ਇਧਰਲੀ ਸਾਈਡ ਫਲਾਂ ਵਾਲੇ ਬੂਟੇ ਤੇ ਤਕਰੀਬਨ ਹਰੇਕ ਮੌਸਮ ਦੇ ਜਿਹੜੇ ਫਲਾਂ ਵਾਲੇ ਬੂਟੇ ਆਪਣੇ ਲੱਗੇ ਵੇ ਆ। ਕਾਫੀ ਭਰਾ ਕਹਿੰਦੇ ਹੁੰਦੇ ਕਿ ਬਾਈ ਫਲਾਂ ਵਾਲੇ ਬੂਟੇ ਲਾਓ ਤੁਸੀਂ, ਪਰ ਬਾਈ ਆਪਾਂ ਉਹ ਬੂਟਿਆਂ ਦੇ ਨਾਲ ਹੀ ਲਾਤੇ ਸੀਗੇ ਫਲਾਂ ਵਾਲੇ ਬੂਟੇ। ਤਕਰੀਬਨ ਪੰਜਾਹ ਕੁ ਬੂਟੇ ਆ ਇਹ ਆਪਣੇ ਦਸ ਕੁ ਮਰਲਿਆਂ ਦੇ ਵਿੱਚ ਤੇ ਹਰੇਕ ਮੌਸਮ ਦਾ ਜਿਹੜਾ ਇੱਥੇ ਫਲ ਵਾਲਾ ਬੂਟਾ ਲੱਗਿਆ ਵਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸ਼ਾਮ ਦਾ ਮਾਹੌਲ ਮੋਟਰ ਦਾ ਕਿੱਦਾਂ ਲੱਗਿਆ। ਬਾਕੀ ਬਾਈ ਵੱਧ ਤੋਂ ਵੱਧ ਰੁੱਖ ਲਾਓ ਸਾਰੇ ਭਰਾ, ਤੇ ਕਹਿੰਦੇ ਹੁੰਦੇ ਇੱਕ ਰੁੱਖ ਤੇ ਸੌ ਸੁੱਖ। ਤੇ ਬਾਕੀ ਬਾਈ ਆਹ ਜੰਨਤ ਆ ਇੱਥੇ, ਘਰੇ ਜਾਣ ਨੂੰ ਤਾਂ ਇੱਥੋਂ ਜੀਅ ਨਹੀਂ ਕਰਦਾ। ਤੇ ਖੇਤ ਕੰਮ ਹੋਵੇ ਭਲਾ ਨਾ ਹੋਵੇ ਤਾਂ ਆਪਾਂ ਹਰ ਰੋਜ਼ ਦੋ ਵਾਰੀ ਜਿਹੜਾ ਖੇਤ ਉਹ ਆਉਣਾ ਹੀ ਹੁੰਦਾ, ਕਿਉਂਕਿ ਇੱਥੇ ਬਈ ਜਿਹੜਾ ਮੋਹ ਦੀਆਂ ਤੰਦਾਂ ਆ ਬੂਟਿਆਂ ਦੇ ਨਾਲ ਜੁੜੀਆਂ ਹੋਈਆਂ ਨਾ, ਕਿਉਂਕਿ ਛੋਟੇ ਛੋਟੇ ਲਾਏ ਸੀ ਤੇ ਅੱਜ ਇਹ ਪੂਰੇ ਜਵਾਨ ਹੋ ਗਏ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਜਿਉਂਦੇ ਵਸਦੇ ਰਹੋ।